ਮੋਸਟ ਵਾਂਟੇਡ ਗੈਂਗਸਟਰ ਵਿੱਕੀ ਗੌਂਡਰ ਦੇ ਪਿੰਡ ਸਰਾਵਾਂ ਬੋਦਲਾ 'ਚ ਸਥਿਤ ਭਾਰਤੀ ਸਟੇਟ ਬੈਂਕ ਦੀ ਬ੍ਰਾਂਚ ਵਿੱਚੋਂ ਲੁਟੇਰੇ ਦਸ ਲੱਖ ਸਤਾਈ ਹਜ਼ਾਰ ਰੁਪਏ ਤੇ ਪੰਜ ਤੋਲੇ ਸੋਨਾ ਲੁੱਟ ਕੇ ਫਰਾਰ ਹੋ ਗਏ। ਛੇ ਲੁਟੇਰਿਆਂ ਨੇ ਇਸ ਬੈਂਕ ਡਕੈਤੀ ਨੂੰ ਅੰਜਾਮ ਦਿੱਤਾ ਹੈ। ਲੁਟੇਰੇ ਦੁਪਹਿਰ ਕਰੀਬ ਦੋ ਵਜੇ ਬੈਂਕ 'ਚ ਆਏ ਅਤੇ ਸਟਾਫ ਨੂੰ ਗਨ ਪੁਆਇੰਟ ਤੇ ਲੈ ਕੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਲੁਟੇਰੇ ਇੰਨੇ ਸ਼ਾਤਰ ਸਨ ਕਿ ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਲਈ ਲੱਗਾ ਡੀਵੀਆਰ ਤੇ ਮੁਲਾਜ਼ਮਾਂ ਦੇ ਮੋਬਾਈਲ ਫੋਨ ਵੀ ਆਪਣੇ ਨਾਲ ਹੀ ਲੈ ਗਏ।
ਉਹ ਮੂੰਹ ਬੱਧੇ ਛੇਆਂ ਬੰਦਿਆਂ ਦੇ ਜੀ, ਤੇ ਉਹ ਮੈਨੂੰ ਆਂਹਦੇ ਮੋਬਾਈਲ ਕੱਢੋ, ਤੇ ਸਾਹਿਬ ਰੋਟੀ ਖਾਂਦੇ ਸੀ, ਇਹਨੇ ਆ ਕੇ ਫਿਰ ਸਾਹਿਬ ਹੁਣਾਂ ਦੇ ਕੋਲ ਚਲੇ ਗਏ, ਉਹਨਾਂ ਨੇ ਬਾਹਰ ਆ ਗਏ, ਫਿਰ ਮੇਰਾ ਵੀ ਮੋਬਾਈਲ ਖੋਹ ਲਿਆ। ਬਸ ਆਹ ਗੱਲ ਹੋਈ ਜੀ।
ਦੇਖੀਏ ਜੀ, ਦਸ ਲੱਖ ਸਤਾਈ ਹਜ਼ਾਰ ਰੁਪਏ ਤੇ ਕੋਈ ਪੰਜ ਕੁ ਤੋਂ ਸੋਲਾਂ ਉਹ ਆਪਣਾ ਤੋਲੇ ਸੋਨਾ ਜਿਹੜਾ ਹੈਗਾ ਉਹ ਗਿਆ ਹੈਗਾ। ਛੇ ਮੁੰਡੇ ਆਏ ਹੈਗੇ ਆ, ਤਿੰਨ ਮੋਟਰਸਾਈਕਲਾਂ ਤੇ ਅਲੱਗ ਅਲੱਗ, ਤੇ ਉਹ ਉਹਨਾਂ ਨੇ ਆ ਕੇ ਇੱਥੇ ਗਨ ਪੁਆਇੰਟ ਤੇ ਮੈਨੇਜਰ ਤੇ ਉਹਨਾਂ ਦੇ ਨਾਲ ਕੈਸ਼ੀਅਰ ਤੇ ਇੱਕ ਜਿਹੜਾ ਪੀਐਨ ਸੀਗਾ ਇੱਥੇ, ਉਹਨਾਂ ਨੂੰ ਕਾਬੂ ਕਰਕੇ ਦੋ ਸਵਾ ਦੋ ਤੇ ਢਾਈ ਦੇ ਵਿਚਾਲੇ ਇਹ ਵਾਰਦਾਤ ਹੋਈ ਹੈ। ਇਮੀਡੀਏਟਲੀ ਪੁਲਿਸ ਤੇ ਪਹੁੰਚੀ ਹੈਗੀ ਮੌਕੇ ਤੇ, ਤਫਤੀਸ਼ ਜਾਰੀ ਹੈ। ਬ- ਸਾਨੂੰ ਉਮੀਦ ਆਪਾਂ ਇਹਨਾਂ ਨੂੰ ਜਲਦੀ ਫੜਾਂਗੇ।
ਇਸ ਘਟਨਾ ਤੋਂ ਇੱਕ ਦਿਨ ਪਹਿਲਾਂ ਹੀ ਲੁਟੇਰੇ ਬਨੂੜ 'ਚ ਐਕਸਿਸ ਬੈਂਕ ਦੀ ਕੈਸ਼ ਵੈਨ 'ਚੋਂ ਇੱਕ ਕਰੋੜ ਤੇਤੀ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਸੀ। ਹੁਣ ਲੁਟੇਰਿਆਂ ਨੇ ਦਿਨ ਦਿਹਾੜੇ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ। ਇਨ੍ਹਾਂ ਘਟਨਾਵਾਂ ਨਾਲ ਇੱਕ ਵਾਰ ਫਿਰ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਸਵਾਲਾਂ ਦੇ ਘੇਰੇ 'ਚ ਖੜੀ ਦਿਖਾਈ ਦੇ ਰਹੀ ਹੈ। ਮੁਕਤਸਰ ਤੋਂ ਤਰਸੇਮ ਢੁੱਡੀ, Jagbani ਟੀਵੀ।